ਰੱਬ ਬੰਦੇ ਨੂੰ ਜੀਵਨ ਦਿੰਦਾ ਹੈ ਤੇ ਪਰਮਾਤਮਾ ਹੀ ਬੰਦੇ ਨੂੰ ਰਿਜ਼ਕ ਦੇ ਰਿਹਾ ਹੈ ਤੇ ਪਰਮਾਤਮਾ ਨੇ ਹੀ ਇੱਕ ਦਿਨ ਬੰਦੇ ਨੂੰ ਮਿਟਾ ਦੇਣਾ ਹੈ। ਫਿਰ ਸਭ ਤੋਂ ਵੱਡਾ ਤੇ ਪਰਮਾਤਮਾ ਹੋਇਆ, ਜਿਹੜੀ ਹਰ ਥਾਂ ਤੇ ਆਪਣੀ ਰੱਖਿਆ ਕਰਦਾ ਪਰਮਾਤਮਾ। ਫਿਰ ਆਪਾਂ ਮਹਾਰਾਜ ਜੀ ਦਾ ਦਰਬਾਰ ਛੱਡ ਕੇ, ਗੁਰੂ ਮਹਾਰਾਜ ਜੀ ਨੂੰ ਛੱਡ ਕੇ ਹੋਰਾਂ ਦੇ ਅੱਗੇ ਜਾ ਕੇ ਮੱਥੇ ਰਗੜਦੇ ਹਾਂ। ਮਹਾਰਾਜ ਜੀ ਦੀ ਗੁਰਬਾਣੀ ਪਤਾ ਕੀ ਕਹਿੰਦੀ ਹੈ? ਕਹਿੰਦੇ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਕਹਿੰਦੇ ਕੇਵਲ ਪਰਮਾਤਮਾ ਇੱਕ ਹੈ, ਇੱਕ ਦੀ ਆਰਾਧਨਾ ਕਰ, ਇੱਕ ਨੇ ਤੈਨੂੰ ਪਾਰ ਲਾ ਦੇਣਾ। ਐਵੇਂ ਲੋਕਾਂ ਦੇ ਸਾਹਮਣੇ ਜਾ ਕੇ, ਲੋਕਾਂ ਦੇ ਜਾ ਕੇ ਪੈਰਾਂ 'ਚ ਡਿੱਗਣਾ, ਤੈਨੂੰ ਕੁਛ ਨਹੀਂ ਮਿਲਣਾ। ਰੱਬ ਹੈ ਇੱਕ, ਇੱਕ ਦੀ ਆਰਾਧਨਾ ਕਰ, ਸਭ ਕੁਝ ਤੈਨੂੰ ਇੱਕ ਦੇ ਘਰੋਂ ਮਿਲ ਜਾਵੇਗਾ।